ਕੈਨੇਡਾ ਦੇ ਓਨਟਾਰੀਓ ਸੂਬੇ ਵਿੱਚ ਟਰੱਕ ਡਰਾਈਵਰਾਂ ਦੀਆਂ ਮੁਸ਼ਕਲਾਂ ਕੁਝ ਵਧਣ ਵਾਲੀਆਂ ਨੇ। ਸੂਬੇ ਦੇ ਟਰਾਂਸਪੋਰਟ ਵਿਭਾਗ ਨੇ ਟਰੱਕ ਡਰਾਈਵਰਾਂ ਨੂੰ ਮੁੜ ਤੋਂ ਰੋਡ ਟੈਸਟ ਦੇਣ ਦੀ ਹਦਾਇਤ ਦਿੱਤੀ ਹੈ, ਜਿਸ ਦੇ ਪਿੱਛੇ ਮੁੱਖ ਕਾਰਨ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਧਾਂਦਲੀਆਂ ਨੂੰ ਦੱਸਿਆ ਗਿਆ ਹੈ। ਸਰਕਾਰ ਦੇ ਇਸ ਫੈਸਲੇ ਦੇ ਨਾਲ ਕਈ ਪੰਜਾਬੀ ਡਰਾਈਵਰਾਂ ਤੇ ਵੀ ਅਸਰ ਪਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੈਨੇਡਾ ਦੇ ਓਨਟਾਰੀਓ ਸੂਬੇ ਦੇ ਟਰਾਂਸਪੋਰਟ ਵਿਭਾਗ ਨੇ ਸਾਰੇ ਟਰੱਕ ਡਰਾਈਵਰਾਂ ਨੂੰ ਮੁੜ ਤੋਂ ਡਰਾਈਵਿੰਗ ਟੈਸਟ ਦੇਣ ਦੇ ਹੁਕਮ ਜਾਰੀ ਕੀਤੇ ਨੇ। ਟਰਾਂਸਪੋਰਟ ਵਿਭਾਗ ਦੀਆਂ ਹਿਦਾਇਤਾਂ ਦੇ ਮੁਤਾਬਿਕ ਟਰੱਕ ਡਰਾਈਵਰਾਂ ਨੂੰ ਪੱਤਰ ਮਿਲਣ ਦੇ ਸੱਠ ਦਿਨਾਂ ਦੇ ਅੰਦਰ-ਅੰਦਰ ਆਪਣੀ ਬੁਨਿਆਦੀ ਜਾਣਕਾਰੀ ਦੇ ਬਾਰੇ ਟੈਸਟ ਦੇਣਾ ਹੋਵੇਗਾ, ਜਦਕਿ ਇੱਕ ਸੌ ਵੀਹ ਦਿਨਾਂ ਦੇ ਅੰਦਰ ਡਰਾਈਵ ਟੈਸਟ ਸੈਂਟਰ ਦੇ ਵਿੱਚ ਜਾ ਕੇ ਟਰੱਕ ਚਲਾ ਕੇ ਦਿਖਾਉਣਾ ਪਵੇਗਾ। ਇਹ ਫੈਸਲਾ ਡਰਾਈਵਿੰਗ ਲਾਇਸੈਂਸ ਹਾਸਲ ਕਰਨ ਦੇ ਸਮੇਂ ਕੀਤੀਆਂ ਗਈਆਂ ਧਾਂਦਲੀਆਂ ਦੇ ਕਾਰਨ ਲਿਆ ਗਿਆ ਹੈ। Truck news ਡਾਟ ਕਾਮ ਦੀ ਰਿਪੋਰਟ ਦੇ ਮੁਤਾਬਿਕ ਕਈ ਡਰਾਈਵਰਾਂ ਨੂੰ ਸਰਕਾਰ ਦੀਆਂ ਚਿੱਠੀਆਂ ਪ੍ਰਾਪਤ ਹੋਈਆਂ ਨੇ। ਜੇਕਰ ਡਰਾਈਵਰ ਆਪਣੀ ਨਜ਼ਰ ਦਾ ਟੈਸਟ, ਹੋਰ ਜਾਣਕਾਰੀ ਜਾਂ ਫਿਰ ਸੜਕ ਟੈਸਟ ਪਾਸ ਨਹੀਂ ਕਰ ਪਾਉਂਦੇ ਜਾਂ ਫਿਰ ਨਿਰਧਾਰਿਤ ਸਮੇਂ ਦੇ ਅੰਦਰ ਟੈਸਟ ਨਹੀਂ ਦੇ ਸਕਦੇ, ਤਾਂ ਉਹਨਾਂ ਦਾ ਏ ਜ਼ੈਡ ਲਾਇਸੈਂਸ ਦਾ ਪੱਧਰ ਘਟਾ ਦਿੱਤਾ ਜਾਵੇਗਾ। ਡਰਾਈਵਰਾਂ ਨੂੰ ਮੁੜ ਟੈਸਟ ਦੀ ਫੀਸ ਅਤੇ ਵਾਹਨ ਦਾ ਖਰਚਾ ਖੁਦ ਚੱਕਣਾ ਪਵੇਗਾ। Truck news ਡਾਟ ਕਾਮ ਨੂੰ ਘੱਟੋ-ਘੱਟ ਦੋ ਅਜਿਹੇ ਡਰਾਈਵਰਾਂ ਦੀ ਜਾਣਕਾਰੀ ਮਿਲੀ ਹੈ ਜਿਨ੍ਹਾਂ ਨੂੰ ਇਹ ਚਿੱਠੀਆਂ ਮਿਲੀਆਂ ਨੇ। ਇੱਕ ਟਰੱਕ ਡਰਾਈਵਰ ਜਿਸ ਨੇ ਇੱਕ ਸਾਲ ਪਹਿਲਾਂ ਹੀ ਲਾਇਸੈਂਸ ਹਾਸਲ ਕੀਤਾ ਸੀ, ਉਸਨੇ ਹੁਣ ਤੱਕ ਅਮਰੀਕਾ ਦੇ ਵਿੱਚ ਕਈ ਵਾਰ ਟਰੱਕ ਚਲਾਇਆ ਹੈ। ਇੱਕ ਟਰੱਕ ਡਰਾਈਵਿੰਗ ਸਕੂਲ ਦੇ ਮਾਲਕ ਨੇ ਦੱਸਿਆ ਕਿ ਟਰੱਕ ਡਰਾਈਵਰਾਂ ਨੇ ਮੁੜ ਰੋਡ ਟੈਸਟ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ ਤੇ ਇਸ ਦੇ ਲਈ ਸਕੂਲ ਦੇ ਵਿੱਚ ਦਾਖਲੇ ਵੀ ਲਏ ਜਾ ਰਹੇ ਨੇ। ਆਲੋਚਕਾਂ ਦਾ ਕਹਿਣਾ ਹੈ ਕਿ ਐਮ ਟੀ ਓ ਦੀ ਨਾਕਾਮੀ ਦੇ ਕਾਰਨ ਡਰਾਈਵਰਾਂ ਨੂੰ ਸਜ਼ਾ ਮਿਲ ਰਹੀ ਹੈ। ਟੈਸਟ ਦੇਣ ਵਾਲਿਆਂ ਦੀ ਗਲਤੀਆਂ ਦਾ ਖਰਚਾ ਤੇ ਸਮਾਂ ਹੋਰ ਡਰਾਈਵਰਾਂ ਨੂੰ ਚੁੱਕਣਾ ਪੈ ਰਿਹਾ ਹੈ, ਜਿਨ੍ਹਾਂ ਨੇ ਨਿਯਮਾਂ ਦੇ ਅਨੁਸਾਰ ਆਪਣੇ ਟੈਸਟ ਪਾਸ ਕੀਤੇ ਸਨ। ਜਿਨ੍ਹਾਂ ਡਰਾਈਵ ਸੈਂਟਰਾਂ ਤੇ ਮੁੜ ਟੈਸਟ ਹੋਣੇ ਨੇ, ਉਹਨਾਂ ਦੀ ਵੀ ਭਰੋਸੇਯੋਗਤਾ ਤੇ ਸਵਾਲ ਖੜ੍ਹੇ ਹੋ ਰਹੇ ਨੇ, ਕਿਉਂਕਿ ਇਹਨਾਂ ਹੀ ਸੈਂਟਰਾਂ ਤੇ ਪਹਿਲਾਂ ਲਾਇਸੈਂਸ ਧਾਂਦਲੀਆਂ ਦਾ ਇਲਜ਼ਾਮ ਲੱਗਿਆ ਹੋਇਆ ਹੈ। ਕੈਨੇਡਾ ਦੇ ਵਿੱਚ ਨਵੇਂ ਆਏ ਟਰੱਕ ਡਰਾਈਵਰ ਜਿਨ੍ਹਾਂ ਨੂੰ ਅਜੇ ਇੰਗਲਿਸ਼ ਨਹੀਂ ਆਉਂਦੀ, ਉਹਨਾਂ ਦੇ ਲਈ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ। ਟਰੱਕਿੰਗ ਉਦਯੋਗ ਦੇ ਵਿੱਚ ਸਿਖਲਾਈ ਤੇ ਟੈਸਟਿੰਗ ਦੀਆਂ ਸਮੱਸਿਆਵਾਂ ਨੂੰ ਲੈ ਕੇ ਪਹਿਲਾਂ ਵੀ ਸਵਾਲ ਉੱਠਦੇ ਰਹੇ ਨੇ। Truck Training Schools Association of Ontario ਨੇ ਦੋ ਸੌ ਘੰਟਿਆਂ ਦੀ ਘੱਟੋ-ਘੱਟ ਸਿਖਲਾਈ ਅਤੇ ਮਿਆਰੀ ਟੈਸਟਿੰਗ ਅਤੇ ਸਖਤ ਨਿਗਰਾਨੀ ਦੀ ਮੰਗ ਕੀਤੀ ਹੈ। ਕੈਨੇਡੀਅਨ ਟਰੱਕਿੰਗ ਅਲਾਇੰਸ ਦੇ ਇੱਕ ਸਰਵੇਖਣ ਦੇ ਮੁਤਾਬਿਕ ਵੀਹ ਫੀਸਦੀ ਟਰੱਕਿੰਗ ਕੰਪਨੀਆਂ ਨੇ ਦੱਸਿਆ ਕਿ ਉਹਨਾਂ ਦੇ ਡਰਾਈਵਰ ਅੰਗਰੇਜ਼ੀ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਮੁਸ਼ਕਿਲ ਮਹਿਸੂਸ ਕਰਦੇ ਨੇ, ਜੋ ਸਿਖਲਾਈ ਅਤੇ ਟੈਸਟਿੰਗ ਦੀਆਂ ਸਮੱਸਿਆਵਾਂ ਨੂੰ ਹੋਰ ਗੰਭੀਰ ਤੇ ਮੁਸ਼ਕਿਲ ਬਣਾ ਸਕਦਾ ਹੈ। ਐਮ ਟੀ ਓ ਨੇ ਇਸ ਮੁੱਦੇ ਤੇ ਜਨਤਕ ਤੌਰ ਤੇ ਵਿਸਤ੍ਰਿਤ ਬਿਆਨ ਫਿਲਹਾਲ ਨਹੀਂ ਜਾਰੀ ਕੀਤਾ, ਪਰ ਪੱਤਰ ਦੇ ਵਿੱਚ ਸਪਸ਼ਟ ਕੀਤਾ ਹੈ ਕਿ ਇਹ ਕਾਰਵਾਈ ਸੜਕ ਸੁਰੱਖਿਆ ਤੇ ਲਾਇਸੈਂਸ ਦੀ ਪ੍ਰਮਾਣਿਕਤਾ ਨੂੰ ਯਕੀਨੀ ਬਣਾਉਣ ਦੇ ਲਈ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਧਾਂਦਲੀਆਂ ਦੀ ਜਾਂਚ ਜਾਰੀ ਹੈ, ਪਰ ਟੈਸਟ ਦੇਣ ਵਾਲਿਆਂ ਦੀ ਪਛਾਣ ਦੇ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਪਰ ਇੱਕ ਗੱਲ ਸਾਫ਼ ਹੈ ਕਿ ਪੰਜਾਬੀ ਮੂਲ ਦੇ ਟਰੱਕ ਡਰਾਈਵਰਾਂ ਦੀਆਂ ਮੁਸ਼ਕਿਲਾਂ ਕਿਤੇ ਨਾ ਕਿਤੇ ਜ਼ਰੂਰ ਵਧਣ ਵਾਲੀਆਂ ਨੇ।